ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੀਤ ਸੁਣਾਵਾਂਗੇ ਤੁਹਾਨੂੰ ਮਾਵਾਂ ਤੇ ਧੀਆਂ ਦਾ, ਤੇ ਮੈਂ ਆਪਣੀ ਧੀ ਦਾ ਹੀ ਸਾਥ ਲੈ ਕੇ ਤੁਹਾਨੂੰ ਇਹ ਗੀਤ ਸੁਣਾਵਾਂਗੀ। ਸੋ ਮਾਵਾਂ ਤੇ ਧੀਆਂ ਦਾ ਜਿਹੜਾ ਰਿਸ਼ਤਾ, ਉਹ ਬਹੁਤ ਗਹਿਰਾ ਹੁੰਦਾ ਰਿਸ਼ਤਾ, ਕਿਉਂਕਿ ਮਾਵਾਂ ਤੇ ਧੀਆਂ ਇੱਕ ਸਹੇਲੀਆਂ ਵੀ ਹੁੰਦੀਆਂ ਆ। ਹਰ ਇੱਕ ਆਪਣੀ ਗੱਲ ਇੱਕ ਦੂਸਰੇ ਨਾਲ ਸ਼ੇਅਰ ਕਰਦੀਆਂ ਆ, ਦੁੱਖ ਸੁੱਖ ਫੋਲਦੀਆਂ ਆ। ਤੇ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਆ ਤੇ ਫਿਰ ਧੀਆਂ ਦਾ ਘਰ ਵਿੱਚ ਬਹੁਤਾ ਹੱਕ ਨਹੀਂ ਰਹਿ ਜਾਂਦਾ ਮਾਪਿਆਂ ਦੇ ਘਰ ਵਿੱਚ, ਜਦੋਂ ਭਰਜਾਈਆਂ ਆ ਜਾਂਦੀਆਂ। ਤੇ ਜਦੋਂ ਮਾਂ- ਬੇਟੀ ਆਪਣੀ ਮਾਂ ਨੂੰ ਮਿਲਦੀ ਆ ਤੇ ਦੋਨੇ ਜਣੀਆਂ ਕੁਝ ਗੱਲਾਂ ਕਰਦੀਆਂ। ਇਹੋ ਜਿਹਾ ਗੀਤ ਤੁਹਾਨੂੰ ਸੁਣਾਵਾਂਗੇ, ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ ਕਰਦੀਆਂ ਗੱਲੋੜੀਆਂ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ ਨੀ। ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਝੋਲੀ ਨੂੰ ਆਈਆਂ ਨੇ ਅਰਕਾਂ ਨੀ ਮਾਏ, ਮੇਰੇ ਸਾਲੂ ਨੂੰ ਆਇਆ ਲੰਗਰ। ਅੱਗੇ ਤਾਂ ਮਿਲਦੀ ਸੇ ਨਿਤ ਨੀ ਮਾਏ, ਹੁਣ ਦਿੱਤਾ ਏ ਕਾਨੂੰ ਵਿਸਾਰ। ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਕੋਠੇ ਤੇ ਚੜ੍ਹ ਕੇ ਦੇਖਦੀ ਨੀ ਮਾਏ, ਕੋਈ ਦੇਖਦੀ ਆ ਵੀਰੇ ਦਾ ਰਾਹ। ਦੂਰੋਂ ਤਾਂ ਵੇਖਾਂ ਮੇਰਾ ਵੀਰ ਪਿਆ ਆਵੇ, ਮੇਰੇ ਸਾਹਾਂ 'ਚ ਆਇਆ ਏ ਸਾਹ। ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਕਿਸੇ ਗੁਆਂਢਣ ਮੈਨੂੰ ਆਖਿਆ ਨੀ ਮਾਏ, ਤੇਰਾ ਆਇਆ ਏ ਪਿਓ ਤੇ ਭਰਾ। ਮਨ ਵਿੱਚ ਹੋਈਆਂ ਨੇ ਸ਼ਾਦੀਆਂ ਨੀ ਮਾਏ, ਮੇਰੇ ਵਿਹੜੇ ਨੂੰ ਲੱਗਾ ਏ ਚਾਅ ਨੀ। ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਦੂਰੋਂ ਤਾਂ ਚੱਲ ਕੇ ਆਈ ਸਾਂ ਨੀ ਮਾਏ, ਤੇਰੇ ਦਰ ਵਿੱਚ ਰਹੀਆਂ ਖਲੋ। ਭਾਬੀਆਂ ਨੇ ਪੁੱਛਿਆ ਈ ਸੁੱਖ ਸੁਨੇਹਾ, ਮੈਨੂੰ ਵੀਰਾਂ ਨੇ ਦਿੱਤਾ ਪਿਆਰ। ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ।
ਭਾਬੀਆਂ ਅੰਗ ਸਹੇਲੀਆਂ ਨੀ ਮਾਏ, ਮੇਰੇ ਵੀਰਾਂ ਦੀ ਠੰਡੜੀ ਛਾਂ। ਭਾਬੀਆਂ ਮਾਰਨ ਜੰਦਰੇ ਨੀ ਮਾਏ, ਮੇਰਾ ਹੁਣ ਕੋਈ ਦਾਵਾ ਵੀ ਨਾ। ਨੀ ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਮਿੱਟੀ ਦਾ ਬੁੱਤ ਮੈਂ ਬਣਾਉਣੀ ਆ ਨੀ ਮਾਏ, ਉਹਦੇ ਗਲ ਲੱਗ ਲੈਨੀ ਆ ਰੋ। ਮਿੱਟੀ ਦਾ ਬੁੱਤ ਨਾ ਬੋਲਦਾ ਨੀ ਮਾਏ, ਨੀ ਮੈਂ ਰੋ ਰੋ ਕੇ ਹਾਲ ਗਵਾਂ। ਨੀ ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੋੜੀਆਂ। ਨੀ ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਮਾਵਾਂ ਤੇ ਧੀਆਂ ਦੀ ਦੋਸਤੀ ਨੀ ਮਾਏ, ਕੋਈ ਟੁੱਟਦੀ ਏ ਕਹਿਰਾਂ ਦੇ ਨਾਲ। ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ।